ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਤੁਹਾਡਾ ਆਪਣੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਇਸ਼ਪ੍ਰੀਤ ਕੌਰ, Kaur boutique ਤੋਂ। ਤੇ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਪ੍ਰਿੰਟਡ ਕਲੈਕਸ਼ਨ ਜਿਹੜੇ ਆਪਾਂ ਰੈਡੀ ਕੀਤੇ ਨੇ। ਕੁਝ ਅਨਸਟਿਚ ਦਿਖਾਵਾਂਗੇ, ਕੁਝ ਸਟਿਚ ਦਿਖਾਵਾਂਗੇ, ਤੁਸੀਂ ਉਹਨਾਂ ਨੂੰ ਕਿੱਦਾਂ ਰੈਡੀ ਕਰਵਾ ਸਕਦੇ ਹੋ। ਇਹ ਵਾਲੇ ਜਿਹੜੇ ਵੀ ਆਪਣੇ ਸੂਟ ਰੈਡੀ ਹੋਏ ਆ, ਉਹ ਤੁਹਾਨੂੰ ਸ਼ੋਅ ਕਰਾਂਗੇ। ਤੇ ਆਪਣੀ ਤੁਹਾਨੂੰ ਰਿਕੁਐਸਟ ਹੈ ਵੀ ਜਿਹੜਾ ਆਪਣਾ YouTube channel ਹੈ, ਉਹਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜਾ ਆਪਣਾ ਇੰਸਟਾਗ੍ਰਾਮ ਦਾ ਪੇਜ ਹੈ Kaur boutique 19, ਉਹਨੂੰ ਵੀ ਜਰੂਰ ਫੋਲੋ ਕਰਿਓ। ਜਿਹੜੀ ਡੇਲੀ ਅਪਡੇਟਸ ਨੇ, ਉਹ ਤੁਸੀਂ ਜਿਹੜੀਆਂ ਉੱਥੇ ਜਾ ਕੇ ਦੇਖ ਸਕਦੇ ਹੋ। ਆਪਾਂ ਰੋਜ਼ ਉੱਥੇ ਰੀਲਸ ਨੇ ਜਿਹੜੀਆਂ ਅਪਲੋਡ ਕਰਦੇ ਰਹਿੰਦੇ ਹਾਂ। ਤੇ ਜਿਹੜੇ ਅੱਜ ਤੁਹਾਨੂੰ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਉਹਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰ ਦਿਓ ਤੇ ਆਪਾਂ ਤੁਹਾਡੇ ਲਈ ਬੁਕਿੰਗ ਕਰ ਦੇਵਾਂਗੇ। ਇਹਨਾਂ ਵਿੱਚੋਂ ਸੂਟ ਤੁਸੀਂ ਸਟਿਚ ਵੀ ਲੈ ਸਕਦੇ ਹੋ ਔਰ ਅਨਸਟਿਚ ਵੀ ਲੈ ਸਕਦੇ ਹੋ, ਉਹ ਤੁਹਾਡੀ ਚੁਆਇਸ ਹੈ ਵੀ ਤੁਸੀਂ ਕਿੱਦਾਂ ਬਾਏ ਕਰਨੇ ਆ। ਜੇ ਇਹਨਾਂ ਤੋਂ ਇਲਾਵਾ ਤੁਹਾਨੂੰ ਹੋਰ ਕੁਝ ਵੀ ਚਾਹੀਦਾ ਹੋਊਗਾ, ਜਿੱਦਾਂ ਇਹ ਹੈਗੇ ਨੇ ਆਪਣੇ ਪ੍ਰਿੰਟਡ ਸੂਟ, ਜੇ ਤੁਹਾਨੂੰ ਹੈਂਡ ਵਰਕ ਦੀ ਕਲੈਕਸ਼ਨ ਚਾਹੀਦੀ ਹੈ, ਮਸ਼ੀਨੀ ਵਰਕ ਦੀ ਚਾਹੀਦੀ ਹੈ ਜਾਂ ਫਿਰ hand paint, block print, anything ਜੋ ਵੀ ਤੁਸੀਂ ਚਾਹੁੰਦੇ ਹੋ, ਤੁਸੀਂ ਆਪਾਂ ਨੂੰ ਫੋਟੋ ਭੇਜ ਕੇ ਕਿਸੇ ਵੀ ਤਰ੍ਹਾਂ ਦਾ ਸੂਟ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਆਰਡਰ ਆਪਣਾ ਜਿਹੜਾ ਪਲੀਜ਼ ਟਾਈਮ ਤੋਂ ਪਹਿਲਾਂ ਜ਼ਰੂਰ ਦੇ ਦਿਆ ਕਰੋ। ਮਹੀਨਾ 15 ਦਿਨਾਂ ਦੀ ਆਪਾਂ ਨੂੰ ਜਿਹੜੀ ਹੈ ਮਿਨੀਮਮ ਆਪਣੇ ਕੋਲ ਟਾਈਮ ਹੋਣਾ ਚਾਹੀਦਾ ਸੂਟ ਰੈਡੀ ਕਰਨ ਲਈ। ਠੀਕ ਹੈ ਜੀ, ਚਲੋ ਆਪਾਂ ਤੁਹਾਨੂੰ ਸੂਟ ਹੈ ਜਿਹੜਾ ਸ਼ੁਰੂ ਕਰਦੇ ਹਾਂ। ਫਸਟ ਸੂਟ ਹੈ ਪਸ਼ਮੀਨੇ ਦਾ। ਵੇਖੋ ਜੀ, ਗ੍ਰੇ ਕਲਰ ਦਾ ਪਸ਼ਮੀਨੇ ਦਾ ਸੂਟ ਆਊਗਾ, ਰਾਮਟੈਕਸ ਦਾ ਫੈਬਰਿਕ ਰਹੂਗਾ ਇਹ ਸਾਰਾ। ਕੋਈ ਇਹਦੇ ਵਿੱਚ ਬੁਰ ਦੀ ਤੁਹਾਨੂੰ ਟੈਨਸ਼ਨ ਨਹੀਂ, ਕੋਈ ਇਹਦੀ ਕਲਰ ਫੇਡ, ਕੋਈ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ। ਬਿਲਕੁਲ ਸਿੰਪਲ ਸੋਬਰ ਜਿਹੇ ਸੂਟ ਨੇ। ਐਦਾਂ ਇਹਨੂੰ ਆਪਾਂ ਲੇਸ ਲਗਾ ਕੇ ਫਿਨਿਸ਼ ਕੀਤਾ ਹੋਇਆ। ਠੀਕ ਹੈ ਜੀ, ਐਦਾਂ ਇਹਦੇ ਚਾਕਸ ਤੇ ਲੱਗਿਆ ਹੋਇਆ, ਦੇਖੋ, ਲੇਸ ਲਗਾ ਕੇ ਆਪਾਂ ਇਹਨਾਂ ਨੂੰ ਡਿਟੇਲਿੰਗ ਦਿੱਤੀ ਹੋਈ ਹੈ। ਇਹ ਜਿਹੜੇ ਫੈਬਰਿਕ ਹੈ, ਇਹ ਸਾਰਾ ਰਹੂਗਾ ਪਸ਼ਮੀਨੇ ਦਾ, ਬਿਲਕੁਲ ਲਾਈਟ weight Pashmina ਹੈ, ਕੋਈ ਹੈਵੀ ਨਹੀਂ ਹੈਗਾ ਵੀ ਤੁਹਾਨੂੰ ਕੈਰੀ ਕਰਨਾ ਔਖਾ ਹੋਊਗਾ। ਇਹਦਾ ਜਿਹੜਾ ਬ੍ਰਾਂਡ ਆ, ਉਹ ਹੈਗਾ ਰਾਮਟੈਕਸ ਦਾ। ਤੇ ਇਹ ਤੁਸੀਂ ਆਪਾਂ ਨੂੰ ਫੋਟੋ ਭੇਜ ਕੇ ਪੁੱਛ ਸਕਦੇ ਹੋ ਵੀ ਤੁਹਾਡੇ ਕੋਲ ਇਹ ਪ੍ਰਿੰਟ ਅਵੇਲੇਬਲ ਹੈ, ਤਾਂ ਆਪਾਂ ਤੁਹਾਨੂੰ ਦੱਸ ਦੇਵਾਂਗੇ। ਜੇ ਇਹ ਨਹੀਂ ਹੋਊਗਾ ਇਨ ਕੇਸ, ਤਾਂ ਤੁਹਾਨੂੰ ਆਪਾਂ ਹੋਰ ਪ੍ਰਿੰਟਸ ਦੀ ਕਲੈਕਸ਼ਨ ਭੇਜ ਦਾਂਗੇ, ਤੁਸੀਂ ਉਹਦੇ ਵਿੱਚ ਸਿਲੈਕਟ ਕਰਕੇ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਨਾਲ ਇੱਦਾਂ ਪਲੇਨ ਬਾਟਮ ਹੋਊਗੀ ਔਰ ਇੱਦਾਂ ਪਸ਼ਮੀਨੇ ਦਾ ਹੀ ਜਿਹੜਾ ਦੁਪੱਟਾ ਆਪਾਂ ਰੈਡੀ ਕੀਤਾ। ਜਿੱਦਾਂ ਕਸਟਮਰ ਨੇ ਕਿਹਾ ਸੀ ਵੀ ਸਾਨੂੰ ਲੇਸ ਨਹੀਂ ਚਾਹੀਦੀ, ਕਿਉਂਕਿ ਜਿਹੜੇ ਸੂਟਸ ਨੇ ਇਹ ਆਪਣੇ ਥੋੜੇ ਓਲਡ ਏਜ ਵਾਲੇ ਨਾਨੀ ਜੀ ਦੇ ਨੇ, ਠੀਕ ਹੈ। ਉਹ ਕਹਿੰਦੇ ਵੀ ਸਾਨੂੰ ਲੇਸਿਸ ਦੁਪੱਟੇ ਤੇ ਨਹੀਂ ਚਾਹੀਦੀ, ਤਾਂ ਆਪਾਂ ਪ੍ਰੋਪਰ ਪੀਕੋ ਕਰਵਾ ਕੇ ਦਿੱਤੇ ਆ, ਇਹ ਨਹੀਂ ਕਿ ਥ੍ਰੈਡਸ ਨਿਕਲੀ ਜਾਣਗੇ। ਤੁਹਾਨੂੰ ਜੋ ਵੀ ਚੀਜ਼ ਮਿਲੂਗੀ ਪ੍ਰੋਪਰ ਤੁਹਾਨੂੰ ਵਧੀਆ ਮਿਲੂਗੀ, ਹਰ ਚੀਜ਼ 'ਚ ਤੁਹਾਨੂੰ ਕੁਆਲਿਟੀ ਮਿਲੂਗੀ, ਐਦਾਂ ਨਹੀਂ ਹੈਗਾ ਵੀ ਕੁਝ ਵੀ ਆਪਾਂ ਤੁਹਾਨੂੰ ਦੇ ਦੇਵਾਂਗੇ, ਠੀਕ ਹੈ ਜੀ। ਪ੍ਰੋਪਰ ਬ੍ਰਾਂਡ ਦਾ ਹੋਊਗਾ, ਪਸ਼ਮੀਨੇ ਦਾ ਫੈਬਰਿਕ ਹੈ। ਦੇਖੋ ਦੁਪੱਟਾ ਕਿੰਨਾ ਲਾਈਟ weight ਹੈ ਔਰ ਹੈਗਾ ਪਸ਼ਮੀਨੇ ਦਾ। ਪ੍ਰੋਪਰ ਸਿਰ ਤੇ ਟਿਕਣ ਵਾਲੇ ਦੁਪੱਟੇ ਹੋਣਗੇ, ਰਾਮਟੈਕਸ ਦਾ ਫੈਬਰਿਕ ਹੋਊਗਾ। ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਵੀ ਵਰੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਪ੍ਰਿੰਟ ਬਸ ਤੁਸੀਂ ਇੱਕ ਵਾਰ ਆਪਣੇ ਤੋਂ ਪਹਿਲਾਂ ਕਨਫਰਮ ਕਰ ਲਿਓ, ਜੇ ਹੋਇਆ ਤਾਂ ਵਧੀਆ ਗੱਲ ਹੈ, ਤੁਹਾਨੂੰ ਦੇ ਹੀ ਦੇਵਾਂਗੇ, ਅਦਰਵਾਈਜ਼ ਤੁਹਾਨੂੰ ਹੋਰ ਕੋਈ ਸਾਰੀ ਜਿਹੜੀ ਕਲੈਕਸ਼ਨ ਨਵੀਂ ਹੋਊਗੀ ਉਹ ਤੁਹਾਨੂੰ ਆਪਾਂ ਭੇਜ ਦੇਵਾਂਗੇ, ਕਿਉਂਕਿ ਪ੍ਰਿੰਟਸ ਤੁਹਾਨੂੰ ਪਤਾ ਜਲਦੀ ਸਟਾਕ ਆਊਟ ਹੋ ਜਾਂਦੇ ਆ। ਇਹ ਹੈਗਾ ਜੀ Cotrise 'ਚ, ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਐਦਾਂ ਇਹਨੂੰ ਵੀ ਆਪਾਂ ਲੇਸ ਲਗਾ ਕੇ ਡਿਟੇਲਿੰਗ ਦਿੱਤੀ ਹੋਈ ਹੈ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਔਰ ਫੈਬਰਿਕ ਹੈ ਜਿਹੜਾ ਉਹ ਤਾਂ ਬਹੁਤ ਜ਼ਿਆਦਾ ਸੋਹਣਾ ਹੈ। ਦੇਖੋ, ਚਾਹੇ Cotrise ਦਾ ਫੈਬਰਿਕ ਹੈ ਬਟ ਬਿਲਕੁਲ ਹੀ ਲਾਈਟ weight ਹੈ। ਇਹਦੀ ਫੀਲ ਹੈ ਜਿਹੜੀ ਬਿਲਕੁਲ ਕਾਟਨ ਵਰਗੀ ਹੈ, ਐਦਾਂ ਨਹੀਂ ਹੈਗਾ ਵੀ ਬਹੁਤ ਹੈਵੀ ਹੈ, ਬਿਲਕੁਲ ਸੌਫਟ ਫੈਬਰਿਕ ਰਹੂਗਾ। ਇਹ ਹੈਗਾ ਟੀਸਟਾ ਬ੍ਰਾਂਡ ਦਾ, ਠੀਕ ਹੈ ਜੀ। ਨਾਲ ਇਦਾਂ ਇਹਦੇ ਪਲੇਨ ਬਾਟਮਸ ਨੇ, ਐਦਾਂ ਨਾਲ ਪਲੇਨ ਤੁਹਾਨੂੰ ਦੁਪੱਟਾ ਮਿਲੂਗਾ। ਜੇ ਤੁਸੀਂ ਦੁਪੱਟਿਆਂ ਤੇ ਲੇਸਿਸ ਐਡ ਕਰਾਉਣੀਆਂ ਨੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਤਾਂ ਆਪਾਂ ਤੁਹਾਨੂੰ ਉਹ ਐਡ ਕਰਕੇ ਦਵਾਂਗੇ। ਇਹ ਸਾਨੂੰ ਕਸਟਮਰ ਨੇ ਮਨਾ ਕੀਤਾ ਸੀ ਵੀ ਨਹੀਂ ਕਰਨੀ ਆ, ਸੋ ਆਪਾਂ ਉਹਨਾਂ ਨੂੰ ਇਦਾਂ ਦੁਪੱਟਿਆਂ ਨੂੰ ਪੀਕੋ ਕਰਵਾ ਕੇ ਦੇ ਦਿੱਤਾ ਹੈ। ਜੇ ਤੁਸੀਂ ਲਾਈਕ ਕਰਦੇ ਹੋ ਦੁਪੱਟਿਆਂ ਤੇ ਲੇਸਿਸ ਤਾਂ ਤੁਸੀਂ ਸਾਨੂੰ ਮੈਂਸ਼ਨ ਕਰ ਦਿਓ, ਆਪਾਂ ਜਿਹੜੀ ਲੇਸਿਸ ਆ ਉਹ ਐਡ ਕਰ ਦੇਵਾਂਗੇ ਜੀ, ਠੀਕ ਹੈ ਜੀ। ਇਹਦੇ ਵਿੱਚ ਜੋ ਵੀ ਸੂਟ ਤੁਹਾਨੂੰ ਪਸੰਦ ਹੈ ਆਪਾਂ ਨੂੰ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਆਪਣੇ ਲਈ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਆਪਾਂ ਤੁਹਾਨੂੰ ਇਹਦੇ ਨਾਲ ਦੇ ਦੋ ਸੂਟ ਆ ਜਿਹੜੇ ਉਹ ਵੀ ਦਿਖਾਉਂਦੇ ਆ ਪਲੇਨ ਆ, ਸੌਰੀ ਅਨਸਟਿਚ, ਤੇ ਇਹਨਾਂ ਨੂੰ ਤੁਸੀਂ ਐਵੇਂ ਰੈਡੀ ਕਰਾ ਸਕਦੇ ਹੋ ਜਿਵੇਂ ਤੁਹਾਨੂੰ ਆਪਾਂ ਦਿਖਾਏ ਨੇ ਪਹਿਲਾਂ ਲੇਸ ਵਗੈਰਾ ਲਗਾ ਕੇ। ਜੇ ਤੁਸੀਂ ਥੋੜਾ ਜਿਹਾ ਵਧੀਆ ਬਣਾਉਣੇ ਨੇ, ਹੋਰ ਜ਼ਿਆਦਾ ਤੁਸੀਂ ਵੇਅਰ ਕਰ ਸਕਦੇ ਹੋ, then ਤੁਸੀਂ ਇਹਨਾਂ ਦੀਆਂ ਬਾਟਮਸ ਤੇ ਜਿਹੜਾ ਵਰਕ ਵੀ ਕਰਵਾ ਸਕਦੇ ਹੋ ਜੀ। ਦੇਖੋ, ਇਹ ਵੀ ਜਿਹੜੇ ਸੂਟ ਨੇ ਸਾਰੇ ਸਾਰੇ ਤੁਹਾਨੂੰ ਰਾਮਟੈਕਸ ਦੇ ਹੀ ਮਿਲਣਗੇ। ਤੁਹਾਨੂੰ ਕੰਨੀ ਤੇ ਪ੍ਰੋਪਰ ਸਾਰਾ ਮੈਂਸ਼ਨ ਹੋਊਗਾ। ਦੇਖੋ ਜੀ, ਬਾਈ ਰਾਮਟੈਕਸ। ਇਹ ਨਹੀਂ ਹੈਗਾ ਵੀ ਜੋ ਤੁਹਾਨੂੰ ਦੱਸਿਆ ਤਾਂ ਮਿਲੂਗਾ ਤੁਹਾਨੂੰ ਕੁਝ ਹੋਰ। ਸਾਰਾ ਇਹ ਪਸ਼ਮੀਨੇ ਦਾ ਫੈਬਰਿਕ ਹੈ, ਬਹੁਤ ਜ਼ਿਆਦਾ ਸੋਹਣਾ ਲਾਈਟ weight fabric ਰਹੂਗਾ। ਦੇਖੋ, ਕੋਈ ਇਹ ਤੇ ਬੁਰ ਨਹੀਂ ਆਉਂਦਾ, ਕੁਝ ਵੀ ਨਹੀਂ ਇਹਨੂੰ ਪ੍ਰੋਬਲਮ ਆਊਗੀ। ਪ੍ਰਿੰਟ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈ, ਲਾਈਟ ਵੀ ਹੈ, ਡਾਰਕ ਵੀ ਹੈ। ਜੇ ਤੁਸੀਂ ਇਹ ਥੋੜੇ ਬਜ਼ੁਰਗਾਂ ਲਈ ਬਣਾਉਣਾ ਤਾਂ ਇਹਨੂੰ ਸਿੰਪਲ ਲੇਸ ਵਗੈਰਾ ਲਾ ਕੇ ਬਣਾ ਲਓ। ਜੇ ਕਿਸੇ ਆਪਣੇ ਵੱਡਿਆਂ ਨੇ ਬਣਾਉਣਾ ਹੈ, ਠੀਕ ਹੈ, ਕੋਈ ਟੀਚਰ ਨੇ, ਕੋਈ ਸਕੂਲ ਨੇ, ਕੋਈ ਜੌਬ ਕਰਦੇ ਆ ਤਾਂ ਉਹਨਾਂ ਲਈ ਬਣਾਉਣਾ ਤਾਂ ਆਪਾਂ ਇਹਨੂੰ ਥੋੜਾ ਜਿਹਾ ਪਿੰਕ ਕਲਰ ਦੀ ਜਿਹੜੀ ਆ ਹਾਈਲਾਈਟ ਕਰਕੇ ਇਹਨੂੰ ਬਾਟਮ ਤੇ ਵਰਕ ਕਰਕੇ ਦਵਾਂਗੇ, ਨਾਲ ਟਾਈ ਡਾਈ ਦੁਪੱਟਾ ਕਰਾਂਗੇ ਤਾਂ ਇਹ ਸੂਟ ਹੈ ਜਿਹੜਾ ਉਹਨਾਂ ਲਈ ਵੀ ਬਹੁਤ ਜ਼ਿਆਦਾ ਸੋਹਣਾ ਰੈਡੀ ਹੋ ਜਾਊਗਾ। ਤੁਸੀਂ ਆਪਣੇ ਇੰਸਟਾ ਤੇ ਪੇਜ ਤੇ ਜਾ ਕੇ ਸਟਿਚ ਕਰੇ ਹੋਏ ਸੂਟ ਦੇਖ ਸਕਦੇ ਹੋ ਵੀ ਆਪਾਂ ਸਿੰਪਲ ਸੂਟ ਨੂੰ ਵੀ ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਕਰਕੇ ਰੈਡੀ ਕਰ ਦਿੰਨੇ ਆ।
ਦੇਖੋ, Cotrise ਦਾ ਜੋ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ, ਉਹਦੇ ਵਿੱਚ ਇੱਕ ਨੈਕਸਟ ਪ੍ਰਿੰਟ ਇਹ ਵੀ ਹੈਗਾ। ਦੇਖੋ, ਨੇਵੀ ਬਲੂ ਕਲਰ ਦਾ ਔਰ ਨਾਲ ਇਹਦੇ ਇਦਾਂ ਪਲੇਨ ਬਾਟਮ ਹੈ। ਇਹ ਸਾਰਾ ਟੀਸਟਾ ਬ੍ਰਾਂਡ ਦਾ ਫੈਬਰਿਕ ਹੈ ਜੀ। ਜੇ ਤੁਸੀਂ ਅਨਸਟਿਚ ਲੈਣਾ, then unstitch ਵੀ ਲੈ ਸਕਦੇ ਹੋ। ਜੇ ਤੁਸੀਂ ਇਹਨੂੰ ਸਟਿਚ ਕਰਾ ਕੇ ਲੈਣਾ ਤਾਂ ਤੁਸੀਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਸਾਰਾ ਫੈਬਰਿਕ ਹੈ ਜਿਹੜਾ ਤੁਹਾਨੂੰ ਬ੍ਰਾਂਡ ਦਾ ਮਿਲੂਗਾ, ਕੋਈ ਵੀ ਇਦਾਂ ਨਹੀਂ ਹੈਗਾ ਵੀ ਤੁਹਾਨੂੰ ਵਿਦਆਊਟ ਬ੍ਰਾਂਡ ਆਪਾਂ ਕੁਝ ਵੀ ਦਵਾਂਗੇ। ਕਿਸੇ ਵੀ ਚੀਜ਼ ਦੀ ਤੁਹਾਨੂੰ ਕੋਈ ਕੰਪਲੇਨ ਨਹੀਂ ਆਊਗੀ ਵੀ ਕੋਈ ਕਲਰ ਖਰਾਬ ਹੋ ਗਿਆ ਜਾਂ ਕੋਈ ਵੀ ਬੁਰਾ ਆ ਗਿਆ ਇਦਾਂ ਦਾ। Cotrise ਦੀ ਸ਼ਰਟ ਹੈ ਔਰ Cotrise ਦੀ ਹੀ ਬਾਟਮ ਹੈ। ਦੇਖੋ, ਇਹਦੇ ਵਿੱਚ ਹਲਕੀ ਹਲਕੀ ਲਾਈਨਿੰਗ ਮੇਬੀ ਤੁਹਾਨੂੰ ਸ਼ੋ ਹੋ ਰਹੀ ਹੋਊਗੀ। ਬਹੁਤ ਜ਼ਿਆਦਾ ਪਿਆਰਾ ਫੈਬਰਿਕ ਹੈ। ਤੇ ਇੱਕ ਸੂਟ ਆਪਣਾ ਇਹ ਹੈ। ਇਹ ਸੂਟ ਹੈ ਜਿਹੜਾ ਜੀ, ਇਹ ਹੈਗਾ ਰੈਡੀਮੇਡ ਸੂਟ, ਆਪਾਂ ਲੈ ਕੇ ਸਟਿਚ ਕਰਵਾਇਆ ਸੀ। ਤੇ ਇਹ ਸੂਟ, ਇਹੋ ਜਿਹਾ ਸੂਟ ਵੀ ਤੁਹਾਨੂੰ ਮਿਲ ਜੂਗਾ ਜੇ ਤੁਹਾਨੂੰ ਚਾਹੀਦਾ ਹੋਊਗਾ ਜੀ। ਇਹਦੇ ਵਿੱਚ ਜੋ ਜੋ ਕਲਰਸ ਅਵੇਲੇਬਲ ਹੋਏ, ਆਪਾਂ ਤੁਹਾਨੂੰ ਸ਼ੋਅ ਕਰ ਦੇਵਾਂਗੇ। ਦੇਖੋ, ਐਦਾਂ ਨਾਲ ਇਹਦੇ ਸਾਰੀ ਸ਼ਰਟ ਦੇ ਵਿੱਚ ਦੇਖੋ ਪ੍ਰਿੰਟ ਵੀ ਹੈ ਔਰ ਨਾਲ ਸੀਕੁਐਂਸ ਵਰਕ ਵੀ ਕੀਤਾ ਹੋਇਆ। ਦੇਖੋ ਜੀ, ਬਹੁਤ ਹੀ ਸਿੰਪਲ ਸੋਬਰ ਸੂਟ ਹੈ। ਤੇ ਇਹਦਾ ਪ੍ਰਾਈਸ ਵੀ ਜਿਹੜਾ ਬਹੁਤ ਅਫੋਰਡੇਬਲ ਹੈ, ਉਹ ਆਪਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਪ੍ਰਾਈਸ ਬਾਰੇ। ਇਹਦਾ ਜਿਹੜਾ ਪ੍ਰਾਈਸ ਹੈ ਉਹ ਵੀ ਬਹੁਤ ਜ਼ਿਆਦਾ ਅਫੋਰਡੇਬਲ ਹੈ। ਸੂਟ ਬਹੁਤ ਜ਼ਿਆਦਾ ਸੋਹਣਾ ਹੈ। ਪਿਓਰ Maslin ਦੀ ਇਹਦੀ ਸ਼ਰਟ ਹੋਊਗੀ, ਨਾਲ ਇਹਦੇ ਉੱਤੇ ਪ੍ਰਿੰਟ ਵੀ ਹੈ, ਵਰਕ ਵੀ ਹੈ। ਤੁਸੀਂ ਚੈੱਕ ਕਰ ਸਕਦੇ ਹੋ ਸਾਰੀ ਸ਼ਰਟ ਦੇ ਉੱਪਰ, ਹਨਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਪਿਓਰ Maslin ਫੈਬਰਿਕ ਹੈ। ਦੇਖੋ, ਹਲਕੀ ਫੁਲਕੀ ਸ਼ਾਈਨ ਵੀ ਹੈ ਇਹਦੇ ਵਿੱਚ। ਨਾਲ ਇਹਦੇ Maslin ਦੀ ਹੀ ਬਾਟਮ ਆਊਗੀ ਪਲੇਨ, ਨਾਲ ਪਿਓਰ Maslin ਦਾ ਹੀ ਇਹਦਾ ਦੁਪੱਟਾ ਆਊਗਾ ਜੀ, ਸਾਰਾ ਇਦਾਂ ਡਿਜੀਟਲ ਪ੍ਰਿੰਟ ਵਾਲਾ। ਬਹੁਤ ਜ਼ਿਆਦਾ ਸੋਹਣਾ ਸੂਟ ਪਲੱਸ ਦੁਪੱਟਾ ਹੈ। ਇਹਦੇ ਵਿੱਚ ਕਲਰ ਜੋ ਜੋ ਵੀ ਅਵੇਲੇਬਲ ਹੋਏ, ਆਪਾਂ ਤੁਹਾਨੂੰ ਸ਼ੋਅ ਕਰ ਦੇਵਾਂਗੇ, ਉਹ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਇਹ ਦਿਖਾਉਣ ਦਾ ਸਾਡਾ ਮਤਲਬ ਇਹ ਸੀਗਾ ਵੀ ਤੁਸੀਂ ਇਦਾਂ ਦੇ ਸੂਟ ਵੀ ਬਾਏ ਕਰ ਸਕਦੇ ਹੋ, ਪ੍ਰਿੰਟਸ ਵੀ ਕਰ ਸਕਦੇ ਹੋ, ਪਲੇਨ ਫੈਬਰਿਕ ਵੀ ਕਰ ਸਕਦੇ ਹੋ, ਐਮਬ੍ਰੋਇਡਰੀ ਵਾਲੇ ਤਾਂ ਤੁਸੀਂ ਕਰ ਹੀ ਸਕਦੇ ਹੋ। ਤਾਂ ਆਪਣੇ ਕੋਲੇ ਸਾਰਾ ਕੁਝ ਅਵੇਲੇਬਲ ਹੈ। ਜ਼ਰੂਰੀ ਨਹੀਂ ਹੈਗਾ ਵੀ ਜੋ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ ਜਸਟ ਤੋਂ ਸਾਡੇ ਕੋਲ ਤੁਹਾਨੂੰ ਉਹੀ ਮਿਲੂਗਾ। ਤਾਂ ਆਪਾਂ ਤੁਹਾਨੂੰ ਥੋੜਾ ਆਈਡੀਆ ਦੇਣ ਲਈ ਸਭ ਕੁਝ ਸ਼ੋਅ ਕਰ ਦਿੰਦੇ ਹਾਂ ਵੀ ਤੁਹਾਨੂੰ ਪਤਾ ਲੱਗ ਜਾਵੇ ਵੀ ਆਪਾਂ ਇਦਾਂ ਦੇ ਸੂਟਸ ਨੇ ਜਿਹੜੇ ਸਾਡੇ ਕੋਲ ਉਹ ਵੀ ਅਵੇਲੇਬਲ ਹੁੰਦੇ ਨੇ। ਸੋ ਤੁਸੀਂ ਆਪਣੇ ਕੋਲ ਜਿਹੜੇ ਇਹ ਸੂਟਸ ਨੇ, ਇਹਨਾਂ ਵਿੱਚ ਜੋ ਵੀ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਕੇ ਆਪਣੇ ਲਈ ਸੂਟ ਹੈ ਜਿਹੜਾ ਬੁੱਕ ਕਰਵਾ ਸਕਦੇ ਹੋ। ਤੇ ਆਪਣਾ ਸਟਿਚ ਕਰਾਉਣਾ, ਅਨਸਟਿਚ ਕਰਾਉਣਾ, ਲੇਸਿਸ ਐਡ ਕਰਨੀਆਂ ਨੇ, ਨਹੀਂ ਕਰਨੀਆਂ, ਸਲਵਾਰ ਸਟ੍ਰੇਟ ਬਣਾਉਣੀ ਹੈ, ਦੂਜੀ ਬਣਾਉਣੀ ਹੈ, ਜੋ ਵੀ ਤੁਹਾਡੀਆਂ ਚੇਂਜਸ ਨੇ ਤਾਂ ਉਹ ਤੁਸੀਂ ਸਾਨੂੰ ਮੇਜਰਮੈਂਟ ਦੇ ਵਿੱਚ ਜਿਹੜਾ ਕੀ ਮੈਂਸ਼ਨ ਕਰਕੇ ਭੇਜੋਗੇ।
ਤੇ ਤੁਸੀਂ ਜਿਹੜਾ ਆਪਣੀ ਬੁਟੀਕ ਆ ਉਹ ਸੁਨਾਮ ਹੈ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ, ਆਪਣਾ ਆਰਡਰ ਆ ਕੇ ਵੀ ਪਿਕ ਕਰ ਸਕਦੇ ਹੋ। ਵੀ ਇੱਦਾਂ ਤੁਹਾਨੂੰ ਕੋਈ ਵਰੀ ਕਰਨ ਦੀ ਜ਼ਰੂਰਤ ਨਹੀਂ ਹੋ, ਜਾਂ ਬਾਹਰ ਕਿਸੇ ਵੀ ਕੰਟਰੀ 'ਚੋਂ ਤਾਂ ਤੁਹਾਨੂੰ ਘਰ ਬੈਠੇ ਉੱਥੇ ਵੀ ਤੁਸੀਂ ਆਪਣਾ ਆਰਡਰ ਜਿਹੜਾ ਮੰਗਵਾ ਸਕਦੇ ਹੋ। ਤੁਹਾਨੂੰ ਬਿਲਕੁਲ ਕਿਸੇ ਵੀ ਤਰ੍ਹਾਂ ਦੀ ਕੋਈ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸੋ ਮੈਨੂੰ ਪੂਰੀ ਉਮੀਦ ਹੈ ਵੀ ਤੁਹਾਨੂੰ ਆਪਣੀ ਇਹ ਕਲੈਕਸ਼ਨ ਵੀ ਪਸੰਦ ਆਈ ਹੋਊਗੀ ਤੇ ਆਪਾਂ ਤੁਹਾਨੂੰ ਜਲਦੀ ਕੁਝ ਹੋਰ ਵੀ ਲੈ ਕੇ ਆਵਾਂਗੇ। ਜੇ ਤੁਸੀਂ ਕੁਝ ਚਾਹੁੰਦੇ ਹੋ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਨੈਕਸਟ ਵੀਡੀਓ ਆਪਾਂ ਕਿਹੋ ਜਿਹੀ ਲੈ ਕੇ ਆਈਏ, ਕਿਸ ਉੱਤੇ, ਕਿਹੜੇ ਫੈਬਰਿਕ ਤੇ ਜਾਂ ਪ੍ਰਿੰਟਡ ਵਰਕ ਵਾਲੀ, ਜੋ ਵੀ ਤੁਹਾਨੂੰ ਚਾਹੀਦਾ ਉਹ ਤੁਸੀਂ ਦੱਸ ਸਕਦੇ ਹੋ, ਤਾਂ ਆਪਾਂ ਟਰਾਈ ਕਰਾਂਗੇ ਜ਼ਰੂਰ ਵੀ ਆਪਾਂ ਉੱਦਾਂ ਦਾ ਕੁਝ ਕਲੈਕਸ਼ਨ ਲੈ ਕੇ ਆਈਏ। ਸੋ ਮੈਨੂੰ ਉਮੀਦ ਹੈ ਵੀ ਤੁਹਾਨੂੰ ਆਪਣੀ ਕਲੈਕਸ਼ਨ ਵਧੀਆ ਲੱਗੀ ਹੋਊਗੀ ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।